ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਹੋ ਜੀ ਮੇਰੇ ਨਾਲ DPC Punjabi ਤੇ DPC Punjabi ਦੇ ਉੱਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਤੁਹਾਨੂੰ ਵੱਖ-ਵੱਖ ਦਰਬਾਰਾਂ ਤੋਂ ਪ੍ਰਾਚੀਨ ਇਤਿਹਾਸਿਕ ਦਰਬਾਰ ਤੇ ਬਹੁਤ ਸਾਰੀਆਂ ਐਸੀਆਂ ਜਗ੍ਹਾ ਦੇ ਜਿਹੜੇ ਦਰਸ਼ਨ ਕਰਵਾ ਰਹੇ ਹਾਂ, ਜਿਹੜੇ ਆ ਕਿ ਪੁਰਾਤਨ ਇਤਿਹਾਸਕ ਜਗ੍ਹਾ ਨੇ, ਜਿਹਦੇ ਵਿੱਚ ਬਹੁਤ ਸਾਰੀਆਂ ਪੁਰਾਣੀਆਂ ਬਿਲਡਿੰਗਾਂ, ਗੁਰਦੁਆਰਾ ਸਾਹਿਬ, ਮੰਦਿਰ, ਮਸੀਤਾਂ ਤੇ ਬਹੁਤ ਸਾਰੇ ਜਿਹੜੇ ਇਤਿਹਾਸਕ ਦਰਬਾਰ ਨੇ, ਉਹਨਾਂ ਦੇ ਦਰਸ਼ਨ ਕਰਵਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ। ਅੱਜ ਅਸੀਂ ਪਹੁੰਚੇ ਹਾਂ ਪਿੰਡ ਸਾਧੂ ਚੱਕ ਦੇ ਬਿਲਕੁਲ ਨੇੜੇ Sidho Miri. Sidho Miri ਜਿਹੜੀ ਦਰਗਾਹ ਆ, ਇਹ ਜਗ੍ਹਾ ਜਿਹੜੀ ਹੈਗੀ ਏ ਇੱਛਾਧਾਰੀ ਨਾਗਾਂ ਦੇ ਨਾਲ ਸੰਬੰਧਿਤ ਆ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਇੱਕ ਜਿਹੜਾ ਆ ਅਸੀਂ ਸਟੋਰੀ ਪਾ ਚੁੱਕੇ ਆ ਦਮੂਹੇ ਇੱਛਾਧਾਰੀ ਨਾਗਾਂ ਦੀ। ਦਮੂਹੇ ਦੇ ਨਾਲ ਹੀ ਇਸ ਦਰਬਾਰ ਦਾ ਵੀ ਜਿਹੜਾ ਸੰਬੰਧ ਆ, ਉਸ ਦਰਬਾਰ ਦੇ ਅਸੀਂ ਤੁਹਾਨੂੰ ਲੈ ਕੇ ਆਏ ਆ। ਪੂਰੇ ਦਰਬਾਰ ਦੇ ਅਸੀਂ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਤੇ ਸਾਡੇ ਨਾਲ ਇਸੇ ਤਰ੍ਹਾਂ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਨਾਲ ਦੀ ਨਾਲ ਦਰਬਾਰ ਦੇ ਜਿਹੜੇ ਇਸ ਟਾਈਮ ਮੁੱਖ ਸੇਵਾਦਾਰ ਬਾਬਾ ਜੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ ਤੇ ਇਤਿਹਾਸ ਦੇ ਉੱਤੇ ਜਿਹੜਾ ਚਾਨਣਾ ਪਾਉਣ ਦੀ ਕੋਸ਼ਿਸ਼ ਅਸੀਂ ਨਾਲ ਦੀ ਨਾਲ ਕਰਦੇ ਆ ਤੇ ਬਣੇ ਰਹੋ ਸਾਡੇ ਨਾਲ ਸਾਡੇ ਇਸ ਵੀਡੀਓ ਦੇ ਅੰਤ ਤੱਕ। ਦੋਸਤੋ, ਇਸ ਟਾਈਮ ਅਸੀਂ ਜਿਹੜਾ ਆ ਦਰਬਾਰ ਤੇ ਪਹੁੰਚ ਚੁੱਕੇ ਹਾਂ। Sidho Miri ਦਰਬਾਰ ਦੇ ਉੱਤੇ ਜਿਹੜਾ ਆ ਇਸ ਟਾਈਮ ਪਹੁੰਚ ਕੇ ਤੁਹਾਨੂੰ ਜਿਹੜੇ ਦਰਬਾਰ ਦੇ ਜਿਹੜੇ ਆ ਦਰਸ਼ਨ ਦੀਦਾਰੇ ਕਰਾਉਂਦੇ ਪਏ ਆ। ਅੰਦਰ ਚੱਲਦੇ ਆ, ਦਰਬਾਰ ਦੇ ਦਰਸ਼ਨ ਕਰਾਉਂਦੇ ਆ ਤੇ ਨਾਲ ਦੀ ਨਾਲ ਜਿਹੜਾ ਆ ਤੁਹਾਨੂੰ ਦਰਬਾਰ ਦੇ ਦਰਸ਼ਨ ਵੀ ਕਰਵਾਉਂਦੇ ਆ ਤੇ ਜਿਹੜੇ ਇੱਥੇ ਮਹੰਤ ਬੈਠੇ ਹੋਏ ਨੇ, ਬਾਬਾ ਜੀ ਬੈਠੇ ਹੋਏ ਨੇ, ਦਰਬਾਰ ਦੇ ਸੇਵਾਦਾਰ ਬੈਠੇ ਹੋਏ ਨੇ, ਉਹਨਾਂ ਦੇ ਨਾਲ ਵੀ ਜਿਹੜੀ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਦੇ ਆ ਤੇ ਆਓ ਸਾਡੇ ਨਾਲ ਦਰਸ਼ਨ ਕਰੋ ਤੁਸੀਂ ਦਰਬਾਰ ਦੇ। ਤੇ ਦਰਬਾਰ ਦੇ ਵਿੱਚ ਜਿਹੜਾ ਅਸੀਂ ਪਹੁੰਚ ਚੁੱਕੇ ਆ ਇਸ ਟਾਈਮ। ਤੁਸੀਂ ਸਾਡੇ ਨਾਲ Sidho Miri ਪਿੰਡ ਸਾਧੂ ਚੱਕ ਦੇ ਵਿੱਚ ਜਿਹੜਾ ਆ Sidho Miri ਦਰਬਾਰ ਦੇ ਜਿਹੜੇ ਦਰਸ਼ਨ ਕਰਦੇ ਪਏ ਹੋ।
ਸਭ ਤੋਂ ਪਹਿਲਾਂ ਜੀ ਇਹ ਤੁਹਾਡੀ DPC Punjabi channel ਨੂੰ ਬਹੁਤ ਬਹੁਤ ਮੁਬਾਰਕਾਂ, ਜਿਹੜੇ ਇਸ ਕੁਟੀਆ ਦੇ ਦਰਸ਼ਨ ਕਰਨ ਆਏ ਜੇ। ਸਭ ਸੁਣਨ ਵਾਲੀਆਂ ਸੰਗਤਾਂ ਨੂੰ ਵੀ ਮੇਰੇ ਵੱਲੋਂ, Sidho Miri ਵੱਲੋਂ ਬਹੁਤ ਬਹੁਤ ਸਤਿਕਾਰ ਨਾਲ ਧੰਨਵਾਦ। ਇਹ Sidho Miri ਨਾਮ ਇਸ ਦਾ ਇਸ ਤਰ੍ਹਾਂ ਪਿਆ ਕਿ ਇਹ ਇੱਕ ਸਿੱਧਾ ਪੁਰਖਾਂ ਦੀ ਜਗ੍ਹਾ ਸੀ, ਜਿੱਥੇ ਬੰਦਗੀਆਂ ਕੀਤੀਆਂ। ਇੱਥੇ ਇੱਛਾਧਾਰੀ ਨਾਗ ਦੇਵਤਾ ਜੋੜਾ ਹੀ ਰਹਿੰਦੇ ਸੀ, ਜਿਹੜੇ ਦੋਨੇ ਰਿਸ਼ਤੇ 'ਚ ਭੈਣ ਭਾਈ ਸੀ ਜੁੜਵੇਂ। ਸਮਾਂ ਪੈਣ ਤੇ ਅੱਜ ਕੱਲ੍ਹ ਤੇ ਫਿਲਮਾਂ ਚੱਲ ਪਈਆਂ, ਉਦੋਂ ਰਾਸਾਂ ਪੈਂਦੀਆਂ ਹੁੰਦੀਆਂ ਸੀ। ਜਦ ਰਾਸਾਂ ਪੈਂਦੀਆਂ ਹੁੰਦੀਆਂ ਸੀ ਤੇ ਬਹਿਰਾਮਪੁਰ ਸੁਥਰਿਆਂ ਦਾ ਸ਼ਹਿਰ, ਉੱਥੇ ਰਾਸਾਂ ਪੈਂਦੀਆਂ ਹੁੰਦੀਆਂ ਸੀ। ਦੁਨੀਆ ਦੂਰੋਂ ਦੂਰੋਂ ਪੈਦਲ ਚੱਲ ਕੇ ਤੇ ਇਹ ਜੰਗਲਾਂ ਥਾਣੀ ਜਾਂਦੀ ਰਹੀ ਉੱਥੇ।
ਇੱਛਾਧਾਰੀ ਦੇਵਤਾ ਭੈਣ ਨੂੰ ਕਹਿਣ ਲੱਗਾ ਵੀ ਦੁਨੀਆ ਰੋਜ਼ ਹੀ ਜਾਂਦੀ ਐ ਨੂੰ ਤੇ ਰੋਜ਼ ਹੀ ਆਉਂਦੀ ਆ ਤੇ ਬਹੁਤ ਖੁਸ਼ ਹੁੰਦੇ ਆ, ਤੇ ਮੈਂ ਵੀ ਦਰਸ਼ਨ ਕਰਕੇ ਆਉਣੇ ਆ, ਉੱਥੇ ਕੀ ਹੁੰਦਾ ਭਲਾ? ਭੈਣ ਨੇ ਰੋਕਿਆ ਕਿ ਅਸੀਂ ਨਾਗ ਲੋਕ ਆ, ਨਾਗ ਦੇਵਤੇ ਆ, ਸਾਡਾ ਸਬੰਧ ਕੋਈ ਨਹੀਂ ਇਹਨਾਂ ਦੁਨੀਆ ਨਾਲ, ਤੇ ਤੂੰ ਨਾ ਜਾ, ਅਸੀਂ ਇੱਥੇ ਠੀਕ ਆ। ਪਰ ਉਹਨੇ ਜਿੱਦ ਕੀਤੀ। ਉਹ ਅਗਲੇ ਦਿਨ ਇੱਕ ਮਾਨਸ ਦਾ ਨੌਜਵਾਨ ਲੜਕੇ ਦਾ ਰੂਪ ਧਾਰਨ ਕਰਕੇ ਉਸ ਅਖਾੜੇ ਦੇ ਵਿੱਚ ਖਲੋ ਗਿਆ। ਜਾ ਕੇ ਦੇਖਦਾ ਰਿਹਾ, ਕਿਸੇ ਨੇ ਪਹਿਚਾਣ ਨਹੀਂ ਕੀਤੀ। ਜਦ ਸ਼ਾਮ ਨੂੰ ਚਰਾਗੀ ਫੇਰਦੇ ਆ, ਜਿਹਨੂੰ ਥਾਲੀ ਕਹਿੰਦੇ ਆ, ਆਰਤੀ ਵਾਲੀ ਜਿਹਨੂੰ ਕਹਿੰਦੇ ਆ, ਜਿਹਦੇ 'ਚ ਕੋਈ ਆਪਣਾ ਸਰਦਾ ਨਾਲ ਪਾਉਂਦਾ, ਜਦ ਉਹਦੇ ਗਾੜੀ ਆਇਆ, ਉਹਦੇ ਮਨ ਦੇ ਵਿੱਚ ਇਹ ਵਿਚਾਰ ਆਈ ਵੀ ਮੈਂ ਇੱਕ ਦੇਵਤਾ ਹੋ ਕੇ ਤੇ ਇਹ ਚਰਾਗੀ ਨੂੰ ਗਾੜੀ ਖਾਲੀ ਜਾਣ ਦਿਆਂ। ਇਸ ਕਰਕੇ ਉਹਨੇ ਇੱਕ ਸੋਨੇ ਦੀ ਮੋਹਰ ਬਣਾ ਕੇ ਤੇ ਉਹ ਥਾਲੀ ਦੇ ਵਿੱਚ ਟਿਕਾ ਦਿੱਤੀ। ਜਦ ਟਿਕਾਈ, ਸਾਰਾ ਜਦੋਂ ਪੰਡਾਲ ਦੇ ਵਿੱਚੋਂ ਹੋ ਕੇ ਤੇ ਆਪਣੇ ਉਹ ਸੰਤਾਂ ਮਹੰਤਾਂ ਦੇ ਗਾੜੀ ਰੱਖਿਆ ਜਾ ਕੇ, ਜਦੋਂ ਭਾਨ ਭੂਨ ਪੈਸਾ ਗਿਣਨ ਲੱਗੇ, ਵਿੱਚੋਂ ਸੋਨੇ ਦੀ ਮੋਹਰ ਨਿਕਲੀ। ਜਿਸ ਵੇਲੇ ਮੋਹਰ ਉਹਨਾਂ ਦੇ ਸੰਤ ਨੇ ਵੇਖੀ, ਉਹ ਕਹਿੰਦਾ ਵੀ ਇੱਥੇ ਅੱਜ ਇੱਕ ਕੋਈ ਬਹੁਤ ਮਹਾਨ ਸ਼ਕਤੀ ਆਈ ਸੀ, ਵੀ ਇਹ ਮੋਹਰ ਦਾ ਨਹੀਂ ਪਤਾ ਲੱਗਾ ਕਿਹਨੇ ਪਾਈ ਆ। ਉਹ ਕਹਿੰਦੇ ਵੀ ਪਤਾ ਨਹੀਂ ਲੱਗਾ। ਆਂਦੇ ਜਿਹੜਾ ਅੱਜ ਆਇਆ ਉਹ ਕੱਲ ਵੀ ਆਏਗਾ, ਤੇ ਕੱਲ ਧਿਆਨ ਰੱਖਣਾ ਇਹ ਮੋਹਰ ਕੌਣ ਪਾ ਰਿਹਾ ਇੱਥੇ। ਉਹਨਾਂ ਨੇ ਅਗਲੇ ਦਿਨ ਚਰਾਗੀ ਦੇ ਨਾਲ ਇੱਕ ਬੰਦਾ ਸਪੈਸ਼ਲ ਹੋਰ ਲਾਤਾ। ਆਂਦੇ ਜਿੱਥੇ ਇਹ ਮੋਹਰ ਪਾਵੇ ਕੋਈ, ਉੱਥੇ ਖੜੇ ਹੋ ਕੇ ਬਾਂਹ ਖੜੀ ਕਰ ਦੇਣੀ। ਉਹਨਾਂ ਨੇ ਆਪਣਾ ਇੰਤਜ਼ਾਮ ਕੀਤਾ ਸੀ ਦੇਵਤੇ ਨੂੰ ਕੀਲਣ ਵਾਸਤੇ। ਉਹਨਾਂ ਕੱਚੇ ਘੜੇ ਮੰਗਾਏ, ਬੀਨਾਂ ਵਾਲੇ ਜੋਗੀ ਮੰਗਾਏ। ਜਦ ਚਰਾਗੀ ਫਿਰੀ, ਉਹਨੇ ਫਿਰ ਉਤਰਾ ਹੀ ਪਾਈ, ਮੋਹਰ ਪਾਤੀ ਜਿਸ ਵੇਲੇ, ਤੇ ਜਦੋਂ ਉਹਦੇ ਗਾੜੀ ਗਈ, ਉਹਨਾਂ ਆਖਿਆ ਭਈ ਬਾਂਹ ਖੜੀ ਹੋਈ ਵੀ ਇਹ ਇੱਥੋਂ ਪਈ ਆ। ਉਹਨਾਂ ਉਸੇ ਵੇਲੇ ਘੇਰਾ ਪਾ ਲਿਆ। ਭੈਣ ਨੇ ਬਥੇਰਾ ਕਿਹਾ ਸੀ ਵੀ ਇੱਕ ਦਿਨ ਗਿਆ ਦੂਜੇ ਦਿਨ ਨਾ ਜਾ ਤੇ ਤੂੰ ਖਰਾਬ ਹੋਏਗਾ, ਪਰ ਉਹ ਨਹੀਂ ਮੰਨਿਆ। ਅਗਲੇ ਦਿਨ ਜਦ ਉਹਨਾਂ ਨੇ ਘੇਰਾ ਪਾ ਲਿਆ ਤੇ ਫਿਰ ਬੀਨਾਂ ਦੇ ਨਾਲ ਦੇਵਤੇ ਲੋਕ ਨੂੰ ਆਪਣੇ ਰੂਪ 'ਚ ਆਉਣਾ ਹੀ ਪੈਂਦਾ। ਜਦ ਉਹ ਆਇਆ ਤੇ ਉਹਨਾਂ ਉਹਦੀ ਸ਼ਕਤੀ ਪਹਿਲਾਂ ਤੇ ਕੱਚਿਆਂ ਘੜਿਆਂ ਤੇ ਸ਼ਿਕਰਾਂ ਮਰਵਾ ਮਰਵਾ ਕੇ ਨਾ ਉਹਦੀ ਸ਼ਕਤੀ ਮੁਕਾਈ। ਫਿਰ ਉਹਨੂੰ ਕੀਲ ਕੇ ਪਟਾਰੀ 'ਚ ਪਾ ਲਿਆ। ਪਟਾਰੀ 'ਚ ਪਾ ਕੇ ਤੇ ਫਿਰ ਉਦੋਂ ਗੱਡੇ ਗੁੱਡੇ ਹੁੰਦੇ ਸੀ, ਇੱਥੋਂ ਗੱਡਾ ਕੀਤਾ ਤੇ ਲਾਹੌਰ ਦੇ ਸੀ ਉਹ ਜਿਹੜੇ ਇੱਥੇ ਰਾਸਾਂ ਲਾਉਣ ਆਉਂਦੇ ਸੀ, ਉਹ ਗੱਡਾ ਲੈ ਕੇ ਤੇ ਚੱਲ ਪਏ ਇੱਥੋਂ। ਗੱਡਾ ਕਲਾਨੌਰ ਲਾਗੇ ਜਾ ਕੇ ਤੇ ਰੁਕ ਗਿਆ। ਉਹਨੇ ਆਪਣਾ ਭਾਰ ਇੰਨਾ ਕੁ ਵਧਾ ਲਿਆ ਕਿ ਡੰਗਰਾਂ ਕੋਲੋਂ ਗੱਡਾ ਢੋਇਆ ਨਾ ਜਾਵੇ। ਗੱਡੇ ਵੀ ਉਹ ਲੱਕੜਾਂ ਦੇ ਪਹੀਆਂ ਵਾਲੇ ਹੁੰਦੇ ਸੀ।
ਉਧਰ ਭੈਣ ਉਡੀਕ ਰਹੀ ਆ ਵੀ ਅੱਜ ਆਇਆ ਨਹੀਂ, ਤੇ ਜਦੋਂ ਉਹਨੇ ਅੰਤਰ ਧਿਆਨ ਹੋ ਕੇ ਵੇਖਿਆ, ਕਿਉਂਕਿ ਦੋਵੇਂ ਸ਼ਕਤੀ ਵਾਲੇ ਸੀ, ਉਹਨੇ ਆਖਿਆ ਉਹ ਤੇ ਮੇਰਾ ਵੀਰ ਅੱਜ ਪਟਾਰੀ 'ਚ ਪੈ ਗਿਆ ਏ ਤੇ ਇਹਨਾਂ ਲੋਕਾਂ ਦੇ ਕਾਬੂ ਆ ਗਿਆ ਏ ਤੇ ਸਾਡਾ ਸਦਾ ਦਾ ਵਿਛੋੜਾ ਪੈ ਗਿਆ। ਉਹ ਫਿਰ ਮਾਨਸ ਦੇਹ ਬਣਾ ਕੇ ਤੇ ਭਟਕਣ ਲੱਗੀ ਇੱਧਰ ਉੱਧਰ। ਇੱਥੇ ਕੋਈ ਉਸ ਟਾਈਮ ਦੇ ਉੱਤੇ ਗੁੱਜਰ ਕੋਈ ਭੇਡਾਂ ਬੱਕਰੀਆਂ ਚਾਰਦਾ ਸੀ, ਰੋਜ਼ ਚਾਰਦਾ ਹੁੰਦਾ ਸੀ। ਉਹ ਜੰਗਲਾਂ ਦੇ ਵਿੱਚੋਂ ਦੀ ਫਿਰਦੀ ਤੁਰਦੀ ਉਹਦੇ ਕੋਲ ਗਈ। ਉਹਨੂੰ ਕਹਿੰਦੀ ਵੀ ਗੁੱਜਰਾ, ਅੱਜ ਮੇਰੇ ਜੇ ਕੋਈ ਕੰਮ ਆਵੇ ਨਾ ਤੇ ਮੈਂ ਸਾਰੀ ਜ਼ਿੰਦਗੀ ਨਾ ਉਹਨੂੰ ਭੁੱਲਾਂਗੀ, ਤੇ ਅਸੀਂ ਵੀ ਤੇਰੇ ਗੁਆਂਢੀ ਆ, ਤੇ ਮੈਨੂੰ ਬਹੁਤ ਵੱਡੀ ਇੱਕ ਮੁਸੀਬਤ ਪੈ ਗਈ ਆ ਜਿਹੜੀ ਇੱਕ ਮਾਨਸ ਦੇਹ ਵਾਲਾ ਬੰਦਾ ਹੀ ਕੱਟ ਸਕਦਾ। ਉਹ ਕਹਿਣ ਲੱਗਾ ਕਿ ਭੈਣ, ਮੈਂ ਤਾਂ ਤੈਨੂੰ ਕਦੀ ਇੱਥੇ ਦੇਖਿਆ ਨਹੀਂ, ਤੂੰ ਆਨੀ ਅਸੀਂ ਗੁਆਂਢੀ ਆ। ਆਂਦੇ ਵੀ ਸਾਡੇ ਰੂਪ ਹੋਰ ਆ, ਅਸੀਂ ਦੇਵਤੇ ਲੋਕ ਆ, ਪਰ ਮੇਰੇ ਭਰਾ ਨੂੰ ਲੈ ਗਏ ਆ ਪਟਾਰੀ 'ਚ ਪਾ ਕੇ ਕੀਲ ਕੇ, ਤੇ ਗੱਡਾ ਉਹਨਾਂ ਦਾ ਕਲਾਨੌਰ ਲਾਗੇ ਜਾ ਕੇ ਖਲੋ ਗਿਆ। ਪਟਾਰੀ ਜੁੜ ਗਈ ਗੱਡੇ ਨਾਲ, ਉਹਨਾਂ ਕੋਲ ਚੱਕੀ ਨਹੀਂ ਜਾਂਦੀ। ਪਰ ਇਧਰੋਂ ਹੁਣ ਜਿਹੜਾ ਮੈਂ ਘਲਾਵਾਂਗੀ ਬੰਦਾ, ਉਹ ਜਦੋਂ ਉੱਥੇ ਪਹੁੰਚ ਜਾਏਗਾ ਤੇ ਪਟਾਰੀ ਫੁੱਲ ਵਾਂਗੂ ਹੌਲੀ ਹੋ ਜਾਏਗੀ। ਆਂਦੀ ਤੂੰ ਰਾਹੀ ਬਣ ਕੇ ਜਾਣਾ। ਆਂਦਾ ਮੇਰੀਆਂ ਭੇਡਾਂ ਬੱਕਰੀਆਂ। ਉਹ ਮਾਤਾ ਕਹਿੰਦੀ ਕਿ ਇਹਨਾਂ ਦਾ ਮੈਂ ਖਿਆਲ ਰੱਖਾਂਗੀ, ਜਿੰਨਾ ਚਿਰ ਤੂੰ ਵਾਪਸ ਨਹੀਂ ਆਉਂਦਾ ਓਨਾ ਚਿਰ ਤੇਰੀਆਂ ਭੇਡਾਂ ਬੱਕਰੀਆਂ ਇੱਥੇ ਹੀ ਚਰਣਗੀਆਂ, ਕੋਈ ਨਹੀਂ ਇਹਨਾਂ ਨੂੰ ਕੁਛ ਕਰੇਗਾ, ਮੈਂ ਰਾਖੀ ਕਰਾਂਗੀ। ਉਹਨੂੰ ਉਹਨਾਂ ਨੇ ਇੱਕ ਫੁੱਲ ਦਿੱਤਾ ਆਪਣੀ ਸ਼ਕਤੀ ਦਾ। ਉਹ ਫੁੱਲ ਲੈ ਕੇ ਫਿਰ ਨਾ ਪਤਾ ਨਹੀਂ ਲੱਗਾ ਉਹਨੂੰ ਕਿਹੜੇ ਵੇਲੇ ਉੱਥੇ ਪਹੁੰਚ ਗਿਆ। ਲਾਗੇ ਪਹੁੰਚ ਕੇ ਤੇ ਇੱਕ ਉਹ ਰਾਹੀ ਬਣ ਕੇ ਉਹਨਾਂ ਦੇ ਲਾਗੇ ਚਲ ਗਿਆ। ਪੁੱਛਣ ਡਿਆ ਪਿਆ ਵੀ ਤੁਸੀਂ ਕਿੱਥੇ ਜਾਣਾ, ਇਹ ਗੱਡਾ, ਗੱਡੇ ਤੇ ਕੀ ਲੱਦਿਆ? ਉਹ ਆਂਦੇ ਗੱਡੇ ਤੇ ਤੇ ਸਾਡੀ ਬਹੁਤ ਇੱਕ ਕੀਮਤੀ ਚੀਜ਼ ਆ, ਤੇ ਸਾਡੇ ਆ ਡੰਗਰ ਨਹੀਂ ਤੁਰਦੇ, ਹੰਭ ਗਏ ਆ, ਗੱਡਾ ਤੁਰਦਾ ਨਹੀਂ ਹੁਣ। ਤੇ ਆਂਦੇ ਵੀ ਤੁਸੀਂ ਪੰਜ ਛੇ ਜਾਣੇ ਜੇ ਤੇ ਚੁੱਕ ਲਓ। ਆਂਦੇ ਪਟਾਰੀ ਸਾਡੇ ਗੱਡੇ ਤੋਂ ਚੁੱਕੀ ਨਹੀਂ ਜਾਂਦੀ, ਸਾਡੇ ਪੰਜਾਂ ਜਾਣਿਆਂ ਕੋਲ ਨਹੀਂ ਚੁੱਕੀ ਜਾਂਦੀ। ਉਹ ਭੈਣ ਨੇ ਸਮਝਾਇਆ ਸੀ ਵੀ ਤੂੰ ਆਪਣੇ ਸਿਰ ਤੇ ਟਿਕਾਉਣੀ ਆ ਕਿਸੇ ਤਰ੍ਹਾਂ। ਉਹ ਕਹਿਣ ਲੱਗਾ ਭਈ ਮੈਂ ਵੀ ਲਾਹੌਰ ਹੀ ਜਾਣਾ, ਤੇ ਚਲੋ ਹਾਂ ਭਲਾ ਚੁੱਕੀਏ। ਉਹ ਆਂਦੇ ਸਾਡੇ ਤੇ ਪੰਜਾਂ ਕੋਲ ਨਹੀਂ ਚੁੱਕੀ ਜਾਂਦੀ। ਉਹ ਜਦੋਂ ਲਾਗੇ ਗਿਆ, ਉਹਨੇ ਫੁੱਲ ਛੁਹਾਇਆ, ਦੇਵਤੇ ਦੇ ਵਿੱਚ ਫੇਰ ਸ਼ਕਤੀ ਭਰ ਗਈ। ਜਦੋਂ ਸ਼ਕਤੀ ਆ ਗਈ, ਉਹਨੂੰ ਪਤਾ ਲੱਗਾ ਮੈਨੂੰ ਬਚਾਉਣ ਵਾਲਾ ਕੋਈ ਆ ਗਿਆ। ਉਹਨੇ ਸਿਰ ਤੇ ਇੱਕ ਬੰਨੇ ਉਹ ਪੰਜੇ ਹੀ ਹੋਏ, ਇੱਕ ਬੰਨੇ ਉਹਨੇ ਹੱਥ ਪਾਇਆ ਤੇ ਪਟਾਰੀ ਉਹਦੇ ਸਿਰ ਤੇ ਆਪਣੇ ਆਪ ਹੀ ਆ ਗਈ। ਆ ਗਈ ਜਿਸ ਵੇਲੇ ਤੇ ਕੋਈ ਤੁਰ ਪਏ ਸਾਰੇ ਹੀ। 100 ਰੁਪਈਆ ਉਸ ਟਾਈਮ ਦਾ ਉਹਨਾਂ ਨੇ ਭਾੜਾ ਗੱਡੇ ਵਾਲੇ ਨਾਲ ਕੀਤਾ ਸੀ ਤੇ 100 ਆਂਦੇ ਤੈਨੂੰ ਦਿਆਂਗੇ ਜੇ ਲਾਹੌਰ ਪਹੁੰਚਾ ਦੇਗਾ।
ਉਹ ਕੋਈ 2 ਮੀਲ ਗਿਆ ਤੇ ਦੇਵਤੇ ਨੇ ਉਹਦੇ ਭਾਖਿਆ ਦੇ ਵਿੱਚ ਕੰਨ 'ਚ ਕਿਹਾ ਭਈ ਇਹਨਾਂ ਨਾਲੋਂ ਥੋੜ੍ਹੀ ਜਿਹੀ ਵਿੱਥ ਪਾ ਕੇ ਤੇ ਪਟਾਰੀ ਦਾ ਮੂੰਹ ਖੋਲ੍ਹਣਾ। ਉਹ ਤੁਰਿਆ ਤੁਰਿਆ ਜਾਂਦਾ, ਕਹਿੰਦਾ ਵੀ ਮੈਨੂੰ ਭਾਰ ਬੜਾ ਲੱਗਣ ਡਿਆ ਪਿਆ ਤੇ ਜਿੱਥੇ ਮੈਨੂੰ ਭਾਰ ਲੱਗਾ ਮੈਂ ਸਾਹ ਲੈਣਾ ਤੇ ਮੈਨੂੰ ਤੰਗ ਨਹੀਂ ਕਰਨਾ ਤੁਸਾਂ, ਮੈਂ ਪਹੁੰਚਾ ਦੇਵਾਂਗਾ ਤੁਹਾਡਾ ਸ਼ਾਮ ਤੱਕ। ਉਹ ਜਦ ਤੁਰਿਆ ਗਿਆ, ਤੁਰਿਆ ਗਿਆ, ਗਰਮੀਆਂ ਦੇ ਦਿਨ ਸੀ, ਅੱਗੇ ਰੁੱਖ ਦੀ ਛਾਂ ਕੋਈ ਕਿੱਲਾ ਅਗਾੜੀ ਸੀ ਤੇ ਉਹ ਕੋਈ ਕਿੱਲਾ ਕੋਈ 15-20 ਕਰਮਾਂ ਪਿੱਛੇ ਹੀ ਬਹਿ ਗਿਆ ਪਟਾਰੀ ਰੱਖ ਕੇ। ਉਹ ਵੀ ਲਾਗੇ ਖਲੋ ਗਏ ਸਾਰੇ। ਹੌਲੀ ਹੌਲੀ ਉਹਨਾਂ ਨੂੰ ਧੁੱਪ ਲੱਗਣ ਲੱਗੀ। ਉਹ ਕਹਿੰਦੇ, ਜੇ ਤੂੰ ਸਾਹ ਹੀ ਲੈਣਾ ਸੀ ਤੇ ਰੁੱਖਾਂ ਥੱਲੇ ਜਾਂਦੇ, ਨਾਲੇ ਬਹਿੰਦੇ ਘੜੀ, ਤੇ ਤੂੰ ਧੁੱਪੇ ਬਹਿ ਗਿਆ ਇੱਥੇ। ਹੌਲੀ ਹੌਲੀ ਉਹ ਪੰਜੇ ਹੀ ਨਾ ਛਾਂ ਦਾ ਰੁੱਖ ਕਰਕੇ ਤੇ ਛਾਵੇਂ ਚੱਲ ਗਏ। ਜਿਸ ਵੇਲੇ ਉਹ ਢਿੱਲੇ ਹੋ ਕੇ ਬਹਿ ਗਏ ਤੇ ਦੇਵਤੇ ਦੀ ਉਹਨੇ ਨੇ ਪਟਾਰੀ ਜਿਹੜੀ ਹੈ ਨਾ, ਮੂੰਹ ਖੋਲ੍ਹ ਦਿੱਤਾ। ਖੋਲ੍ਹਿਆ ਜਦੋਂ ਤੇ ਦੇਵਤੇ ਦਾ ਫਿਰ ਸਿੱਧੇ ਦਾ ਸਿੱਧਾ ਹੀ ਖੜ੍ਹਾ ਹੋ ਗਿਆ ਤੇ ਉਹਨੂੰ ਕਹਿੰਦਾ ਵੀ ਭਗਤਾ, ਹੁਣ ਤੂੰ ਮੇਰੇ ਤੇ ਬਹੁਤ ਪਰਉਪਕਾਰ ਕੀਤਾ ਤੇ ਤੂੰ ਹੁਣ ਮੇਰੀ ਫੰਨ ਦੇ ਉੱਤੇ ਬਹਿ ਜਾ, ਤੈਨੂੰ ਹੁਣ ਮੈਂ ਪਹੁੰਚਾਵਾਂਗਾ। ਉਹ ਫਿਰ ਉੱਥੋਂ ਵਾਪਸ ਜਦੋਂ ਆਏ, ਜਿਹਨੂੰ ਡੋਗਾ ਵੀ ਕਹਿੰਦੇ ਆ, ਕਿਰਨ ਵੀ ਕਹਿੰਦੇ ਆ, ਬਹੁਤ ਨਾਮ ਇਸ Gurdaspur ਜ਼ਿਲ੍ਹੇ ਦੇ ਵਿੱਚ ਹੈ ਜਿਹੜੀ ਉਹਦੀ ਸ਼ਕਤੀ ਨਾਲ ਬਣੇ ਸੀ। ਇਹ ਫਿਰ ਜਦੋਂ ਦਮੂਹਾ ਹੈ ਇੱਥੇ ਪਹੁੰਚਿਆ, ਇੱਧਰੋਂ ਜਿਹੜੀ ਇਹ ਭੈਣ ਆ ਉਹ ਉੱਥੇ ਪਹੁੰਚੀ। ਉੱਥੇ ਇਹਨਾਂ ਦੇ ਭੈਣ ਭਾਈਆਂ ਦੇ ਮੇਲ ਹੋਏ ਤੇ ਉਹਨੇ ਇੱਕ ਨਿਰੰਕਾਰ ਦਾ ਬਹੁਤ ਸ਼ੁਕਰ ਕੀਤਾ ਕਿ ਸਾਡਾ ਫੇਰ ਭੈਣ ਭਾਈਆਂ ਦਾ ਮੇਲ ਹੋਇਆ। ਉਹ ਕਹਿਣ ਲੱਗੇ ਵੀ ਹੁਣ ਇਹਨੂੰ ਗੁੱਜਰ ਨੂੰ ਅਸੀਂ ਮਾਲਾ ਮਾਲ ਕਰ ਦੇਣਾ, ਜੋ ਮੰਗੇਗਾ ਇਹਨੂੰ ਦੇਣਾ। ਆਂਹਦੇ ਚਲੋ, ਇਹਦੀਆਂ ਭੇਡਾਂ ਬੱਕਰੀਆਂ ਵੀ ਉੱਥੇ ਚੁਗਣ ਡਈਆਂ। ਆਂਹਦਾ ਵੀ ਅਸੀਂ ਗੁੱਜਰ ਮੱਝਾਂ ਵਾਲੇ ਹੁੰਦੇ ਆ ਤੇ ਮੇਰੇ ਕੋਲ ਮੱਝ ਕੋਈ ਨਹੀਂ, ਮੈਂ ਭੇਡਾਂ ਬੱਕਰੀਆਂ ਨਾਲ ਹੀ ਗੁਜ਼ਾਰਾ ਕਰਦਾ, ਤੇ ਜੇ ਕਿਰਪਾ ਕਰਨੀ ਆ ਤੇ ਮੈਨੂੰ ਮੱਝਾਂ ਦਿਓ। ਉਹਨਾਂ ਕਿਹਾ ਵਾੜੀ ਵਲ ਲਾ ਇੱਕ, ਵਾੜੀ ਵਲ ਕੇ ਤੇ ਅੱਗੇ ਅਸੀਂ ਖਲੋ ਜਾਣਾ, ਸਾਡੇ ਵੱਲ ਨੂੰ ਧਿਆਨ ਕਰ ਲਾ, ਜਿੰਨੀਆਂ ਮਹੀਆਂ ਤੈਨੂੰ ਚਾਹੀਦੀਆਂ ਓਨੀਆਂ ਮੰਗੀ ਜਾ, ਸੱਜਰਾਂ ਸੂਈਆਂ ਮਹੀਆਂ ਤੇਰੇ ਵਾੜੀ 'ਚ ਵੜਦੀਆਂ ਜਾਣਗੀਆਂ, ਪਰ ਓਨੀਆਂ ਹੀ ਰੱਖੀਂ ਜਿੰਨੀਆਂ ਸਾਂਭ ਸਕਦਾ, ਤੇ ਉੱਥੇ ਫਿਰ ਬੰਦ ਹੋ ਜੀਂ। ਦੋ ਬਚਨ ਸਾਡੇ ਆ, ਉਹ ਪੂਰੇ ਕਰਨੇ। ਆਂਹਦਾ ਉਹ ਕੀ? ਆਂਹਦੇ ਇੱਕ ਤੇ ਜ਼ਿੰਦਗੀ 'ਚ ਜਿੰਨਾ ਚਿਰ ਇਹ ਮੱਝਾਂ ਰਹਿਣਗੀਆਂ ਤੇਰੇ ਕੋਲ, ਇਹਨਾਂ ਨੂੰ ਇਹ ਨਹੀਂ ਕਹਿਣਾ ਕਿ ਤੁਹਾਨੂੰ ਸੱਪ ਲੜ ਜੇ। ਇੱਕ ਜਿੰਨਾ ਚਿਰ ਤੂੰ ਮੱਝਾਂ ਮੰਗਣੀਆਂ, ਅੱਖਾਂ ਮੀਟ ਕੇ ਮੰਗੀ ਜਾਣੀਆਂ, ਪਿੱਛੇ ਭੌਂ ਕੇ ਨਹੀਂ ਵੇਖਣਾ ਕਿੰਨੀਆਂ ਹੋਈਆਂ ਕਿੰਨੀਆਂ ਨਹੀਂ। ਉਹ ਮੰਗੀ ਗਿਆ, ਮਹੀਆਂ ਵਾੜਾ ਭਰੀ ਗਿਆ, ਉਹ ਜ਼ਿਆਦੀਆਂ ਹੋ ਗਈਆਂ, ਉਹ ਆਪਸ ਵਿੱਚ ਡਹਿ ਪਈਆਂ ਲੜਨ ਭਿੜਨ। ਕਰਦਿਆਂ ਕਰਦਿਆਂ ਉਹਦੇ ਨਾਲ ਪੈਰ ਮਿੱਧ ਦਿੱਤੇ ਗੁੱਜਰ ਦੇ। ਉਹਨੇ ਨਾਲੇ ਤੇ ਪਿੱਛੇ ਭੌਂ ਕੇ ਵੇਖ ਲਿਆ ਵੀ ਇਹਦੇ ਬੜੀਆਂ ਹੋ ਗਈਆਂ, ਨਾਲ ਹੀ ਉਹਨੇ ਆਖਿਆ, ਓ ਤੁਹਾਨੂੰ ਸੱਪ ਲੜੇ। ਜਦੋਂ ਉਹਦਾ ਇਹ ਹੋਇਆ, ਉਹ ਫਿਰ ਇਹ ਜਿਹੜੀ ਜਗ੍ਹਾ ਇੱਥੇ ਵਰਮੀਆਂ ਦਾ ਰੂਪ ਧਾਰਨ ਕਰਤਾ, ਜਿੱਥੇ ਜਿੱਥੇ ਉਹ ਹੈ ਸੀ ਉੱਥੇ ਉੱਥੇ ਹੀ ਉਹ ਢੇਰੀ ਹੋ ਗਈ।
ਗੁੱਜਰ ਫੇਰ ਲੱਗਾ ਰੋਣ ਕਰਲਾਣ ਵੀ ਮੇਰਾ ਤੇ ਫੇਰ ਨਹੀਂ ਰਿਹਾ ਕੁਛ। ਆਂਦੇ ਤੇਰਾ ਰਹਿੰਦੀ ਦੁਨੀਆ ਤੱਕ ਸਾਡੇ ਨਾਲ ਨਾਮ ਰਹੇਗਾ, ਇਹ ਧਰਤੀ ਤੇ ਤੂੰ ਕਿਹਨੂੰ ਮੰਨਦਾ? ਆਂਦੇ ਮੈਂ ਲੱਖ ਦਾਤਾ ਪੀਰ ਨੂੰ ਹਰ ਵੇਲੇ ਮੰਨਦਾ ਰਹਿਣਾ, ਡੰਗਰ ਚਾਰਦਾ ਰਹਿਣਾ ਤੇ ਉਹਨੂੰ ਯਾਦ ਕਰਦਾ ਰਹਿਣਾ। ਉਹ ਵੀ ਸ਼ਾਂਤਮਾਈ ਦੇ ਵਿੱਚ ਬੰਦਗੀ ਕਰਦੇ ਆ ਤੇ ਮੈਂ ਵੀ ਸ਼ਾਂਤਮਾਈ 'ਚ ਬਹਿ ਕੇ ਉਹਨਾਂ ਨੂੰ ਪੁਕਾਰਦਾ ਰਹਿਣਾ। ਉਹਨਾਂ ਆਖਿਆ ਤੂੰ ਉਹਦੇ ਨਾਂ ਦਾ ਇਸ ਧਰਤੀ ਤੇ ਜਿੱਥੇ ਤੇਰੀਆਂ ਇਹ ਭਸਮ ਹੋਈਆਂ ਮਈਆਂ, ਇੱਥੇ ਉਹਦੇ ਨਾਂ ਦਾ ਚਿਰਾਗ ਲਾ। ਦੇਵਤੇ ਨੇ ਵਾਅਦਾ ਕੀਤਾ ਕਿ ਜਿੱਥੇ ਸਾਡੇ ਮੇਲ ਹੋਏ ਆ ਦੋਵਾਂ ਦੇ, ਉਹਦਾ ਨਾਂ ਰੱਖਿਆ ਜਾਏਗਾ ਦਾ ਮੂੰਹਾਂ, ਤੇ ਇਹ ਮੇਰੀ ਭੈਣ ਦੀ ਜਗ੍ਹਾ ਬਣੇਗੀ ਮੀਰੀ, Sidho Miri. ਸਿੱਧ ਬਾਬਾ ਸੀ, ਮੀਰੀ ਭੈਣ ਸੀ। ਇਹਨਾਂ Sidho Miri ਦੇ ਨਾਮ ਦੇ ਉੱਤੇ ਫਿਰ ਇਹ ਹੋਇਆ। ਉਹ ਫਿਰ ਅੱਜ ਤੱਕ ਗੁੱਜਰ ਵੀ ਆਣ ਕੇ ਇੱਥੇ ਮੱਥਾ ਟੇਕਦੇ ਆ, ਗੁੱਜਰ ਸੁੱਖਣਾ ਲਾਹੁੰਦੇ ਆ, ਦੁੱਧ ਚੜਾਉਂਦੇ, ਖੀਰਾਂ ਚੜਾਉਂਦੇ, ਬਹੁਤ ਸ਼ਰਧਾ ਨਾਲ ਆਉਂਦੇ ਆ। ਤੇ ਉਤੋਂ ਦੇਵਤੇ ਨੇ ਵਾਅਦਾ ਕੀਤਾ ਕਿ ਮੈਂ ਹਰ ਐਤਵਾਰ ਜੋ ਇੱਥੇ ਲੱਖ ਦਾਤੇ ਦੇ ਆਣ ਕੇ ਮੱਥਾ ਟੇਕੇਗਾ, ਸੁੱਖਣਾ ਕਰੇਗਾ, ਮੈਂ ਦੇਵਤਾ ਵਾਅਦਾ ਕਰਦਾ ਵਾਂ ਕਿ ਗੁਜਰਾ ਤੇਰਾ ਨਾਮ ਨਾਲ ਸਾਡੇ ਚੱਲੇਗਾ, ਸੁੱਖਣਾ ਪੂਰੀਆਂ ਮੈਂ ਐਤਵਾਰ ਦੇ ਐਤਵਾਰ ਆਣ ਕੇ ਕਰਾਂਗਾ। ਸੁੱਕੇ ਬੱਚੇ ਜਿਹੜੇ ਹੋਣਗੇ, ਜਿਨ੍ਹਾਂ ਦਾ ਇਲਾਜ ਦੇ ਨਾਲ ਵੀ ਠੀਕ ਨਾ ਹੋਣਗੇ, ਉਹ ਹਰੇ ਭਰੇ ਹੋ ਜਾਇਆ ਕਰਨਗੇ ਇਸ ਛਪੜੀ ਦੇ ਵਿੱਚੋਂ ਇਸ਼ਨਾਨ ਕਰਨ ਨਾਲ। ਚਮੜੀ ਦੇ ਰੋਗ ਜਿੰਨੇ ਆ ਇਸ ਜਲ ਦੇ ਵਿੱਚ ਠੀਕ ਹੋਣਗੇ। ਦੁੱਖਾਂ ਦਰਦਾਂ ਵਾਲੇ ਜੋ ਕੋ ਆਪਣੀ ਸ਼ਰਧਾ ਮਨ ਲੈ ਕੇ ਇੱਥੇ ਝਾੜੂ ਮਾਂਜਾ ਚੜਾਏਗਾ ਤੇ ਝਾੜੂ ਫੇਰੇਗਾ, ਉਹਦੀਆਂ ਸਭ ਮਨੋਕਾਮਨਾ ਪੂਰਨ ਹੋਣਗੀਆਂ। ਉਦੋਂ ਤੋਂ ਲੈ ਕੇ ਤੇ ਫਿਰ ਇਹ ਜਗ੍ਹਾ ਪ੍ਰਚਲਿਤ ਹੋਈ। ਇਹ ਫਿਰ ਹਿੰਦੁਸਤਾਨ ਪਾਕਿਸਤਾਨ ਜਦੋਂ ਬਣਿਆ, ਉਦੋਂ ਬਾਅਦ ਇਹ ਸੰਤ ਬਾਬਾ ਅਤਵਾਰ ਨਾਥ ਜੀ ਤੇ ਦੋ ਸੰਤ ਉਹ ਤੋਂ ਪਹਿਲਾਂ ਵੀ ਬੈਠੇ ਇੱਥੇ, ਪਰ ਪੱਕਾ ਜਿਹੜਾ ਕੋਈ 20-25 ਸਾਲ ਜਿਹਨੇ ਕੱਢੇ ਨਾ ਇੱਥੇ, ਉਹ ਬਾਬਾ ਅਤਵਾਰ ਨਾਥ ਜੀ, ਗੋਰਖਨਾਥ ਜੀ ਦੇ ਸ਼ਿਸ਼, ਉਹਨਾਂ ਨੇ ਇੱਥੇ ਇਹ ਡੇਰੇ ਨੂੰ ਵਸਾਇਆ। ਉਦੋਂ ਬਾਅਦ ਉਹ 91-92 ਚ ਆਪਣਾ ਝੋਲਾ ਛੱਡ ਗਏ। ਨਾਮ ਉਹਨਾਂ ਦਾ ਅੱਜ ਵੀ ਚੱਲਦਾ, ਅਸੀਂ ਵੀ ਲੈਂਦੇ ਹਾਂ, ਮੈਂ ਵੀ ਉਹਦੇ ਆਸਰੇ ਬੈਠਾ, ਮੈਨੂੰ ਬਹੁਤ ਸਹਾਇਤਾ ਉਹਨਾਂ ਸੰਤਾਂ ਦੀ। ਉਹਦੇ ਵਿੱਚ ਜਿੰਨੇ ਵੀ ਆਏ 10, 5, 15, 20 ਸੰਤ ਆਏ ਬਥੇਰੇ, ਉਹ ਸਾਰੀ ਦੁਨੀਆ ਨੂੰ ਪਤਾ ਇੱਥੇ ਕੀ ਕੀਤਾ ਕੀ ਨਹੀਂ। ਮੈਨੂੰ ਸੇਵਾ ਦਾ ਮੌਕਾ ਮਿਲਿਆ 5 ਦਸੰਬਰ 2019 ਚ। ਉਹਦੇ ਤੋਂ ਲੈ ਕੇ ਤੇ ਹੁਣ ਅੱਜ ਤੁਸੀਂ ਆਏ ਤੇ ਅੱਜ ਤੱਕ ਇਹ ਦੇਖ ਲਓ, ਇਹ ਜੋ ਕੁਝ ਬਣਿਆ ਇਹ ਉਹਨਾਂ ਦੀ ਰਹਿਮਤ ਦੇ ਨਾਲ ਹੀ ਬਣਿਆ ਸਭ ਕੁਝ, ਤੇ ਹੁਣ ਹੀ ਬਣਿਆ 5 ਸਾਲਾਂ ਦੇ ਵਿੱਚ। ਇਹ ਪੰਜਵਾਂ ਸਾਲ ਮੈਨੂੰ ਚੱਲ ਰਿਹਾ।
ਬਾਬਾ ਜੀ, ਦਰਬਾਰ ਤੇ ਮੇਲਾ ਕਿਹੜੇ ਦਿਨ ਕਦੋਂ?
ਇਹ ਜੀ 7 ਜੂਨ ਸ਼ੁੱਕਰਵਾਰ ਦਾ ਦਿਨ ਬਣਦਾ। ਇਹ ਸੰਗਤਾਂ ਦੇ ਸਹਿਯੋਗ ਨਾਲ ਹੀ ਮੇਲੇ ਹੁੰਦੇ ਆ, ਸੰਗਤ ਦੇ ਸਹਿਯੋਗ ਨਾਲ ਹੀ ਇਹ ਸੇਵਾ ਜੋ ਕੋਈ ਦੇਵੇ ਤੇਲ ਫੁੱਲ। ਅੱਗੇ ਬਾਹਰ ਨੂੰ ਜਾਂਦਾ ਸੀ, ਹੁਣ ਅਸੀਂ ਲਾਉਨੇ ਆ ਇੱਥੇ। ਅਸੀਂ ਤੇ ਆਨੇ ਆ ਦੇ ਬਾਹਰ ਦੇਸ਼ਾਂ ਦੇ ਤੱਕ ਬਹੁਤ ਬਹੁਤ ਇਹਨਾਂ ਦੇ ਸੇਵਾਦਾਰ ਬੈਠੇ ਆ ਜਿਹੜੇ ਇਹਨਾਂ ਦੇ ਆਸ਼ੀਰਵਾਦ ਨਾਲ ਬਾਹਰ ਗਏ ਆ। ਸਾਰਿਆਂ ਨੂੰ ਇੱਥੇ ਯੋਗਦਾਨ ਪਾਉਣਾ ਚਾਹੀਦਾ ਤੇ ਇੱਥੇ ਹੋਰ ਜਿੰਨੀ ਕੁ ਸਾਡੀ ਆਯੂ ਬਖਸ਼ੀ ਆ ਰੱਬ ਨੇ, ਉਹ ਮੈਂ ਹੋਰ ਵੱਧ ਚੜ੍ਹ ਕੇ ਕਰਾਂ। ਬੌਲੀ ਦਾ ਕੰਮ ਲਾਇਆ, ਮਾਇਆ ਤੋਂ ਬਿਨਾਂ ਕੁਛ ਨਹੀਂ ਹੁੰਦਾ, ਜਿੰਨੀ ਕੁ ਹੈ ਸੀ ਲਾਇਆ, ਹੁਣ ਫਿਰ ਰੁਕਿਆ, ਹੁਣ ਫਿਰ ਤੇਲ ਫੁੱਲ ਆਉਣ ਲੱਗ ਪਏਗਾ ਤੇ ਫਿਰ ਲਾਵਾਂਗਾ ਮੈਂ। ਤੇ ਭੰਡਾਰਾ 7 ਤਰੀਕ ਨੂੰ ਕਰਨਾ, ਉਹ ਵੀ ਸੰਗਤਾਂ ਨਾਲ ਹੀ ਕਰਨਾ। ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਵੱਧ ਚੜ੍ਹ ਕੇ ਦਾਨ ਸੇਵਾ Sidho Miri ਨਾਗ ਮਾਤਾ ਦੇ ਨਾਂ ਤੇ ਕਰੋ, ਤੁਹਾਡੀਆਂ ਝੋਲੀਆਂ ਦਾਤਾ ਭਰੇਗਾ।
ਤੇ ਦੋਸਤੋ, ਇਸ ਟਾਈਮ ਤੁਸੀਂ ਸਾਡੇ ਨਾਲ ਦਰਸ਼ਨ ਕਰ ਚੁੱਕੇ ਹੋ DPC Punjabi ਦੇ ਉੱਤੇ ਦਰਬਾਰ Sidho Miri ਦੇ, ਜੋ ਕਿ ਇਸਾਧਾਰੀ ਨਾਗਾਂ ਦਾ ਦਰਬਾਰ ਆ। ਤੇ ਕਿੰਨਾ ਸੋਹਣਾ, ਕਿੰਨਾ ਸੋਹਣਾ ਵਾਤਾਵਰਨ ਆ, ਕਿੰਨਾ ਸੋਹਣਾ ਮਾਹੌਲ ਆ। ਪੂਰੇ ਦਾ ਪੂਰਾ ਜਿਹੜਾ ਪੁਰਾਤਨ ਇਤਿਹਾਸ ਜਿਹੜਾ ਇੱਥੇ ਬੋਲਦਾ ਆ, ਪੁਰਾਤਨ ਵਾਤਾਵਰਨ ਆ, ਪੂਰਾ ਦਾ ਪੂਰਾ ਉਸ ਸਮੇਂ ਦਾ ਜੇ ਆਪਾਂ ਕਹਿ ਲਈਏ ਤੇ ਜੰਗਲ, ਜੰਗਲ ਦੇ ਵਿੱਚ ਜਿਹੜਾ ਆ ਮਹਾਰਾਜ ਨੇ ਮੰਗਲ ਕੀਤੇ ਹੋਏ ਨੇ। ਮਹਾਰਾਜ ਨੇ ਇੱਥੇ ਆਪਣਾ ਦਰਬਾਰ ਜਿਹੜਾ ਨਿਸ਼ਚਿਤ ਕਰਕੇ ਤੇ ਜਿਹੜਾ ਆ ਦਰਬਾਰ ਦੇ ਉੱਤੇ ਬਹੁਤ ਸੋਹਣਾ ਜਿਹੜਾ ਰੂਪ ਆ ਬਣਾਇਆ ਹੋਇਆ ਤੇ ਬਹੁਤ ਹੀ ਮਨਮੋਹਕ ਵਾਤਾਵਰਨ ਦੇ ਵਿੱਚ Sidho Miri ਦਰਬਾਰ। ਅਸੀਂ ਦਰਸ਼ਨ ਤੁਹਾਨੂੰ ਕਰਵਾ ਦਿੱਤੇ ਨੇ। ਤੁਹਾਨੂੰ ਹਿਸਟਰੀ ਦਾ ਜਿਹੜਾ ਇੱਥੋਂ ਦਾ ਇਤਿਹਾਸ ਆ ਉਹਦਾ ਵੀ ਗਿਆਨ ਹੋ ਗਿਆ ਹੋਵੇਗਾ। ਤੇ ਜਿਹੜਾ ਮੈਂ ਆਖਰ ਦੇ ਵਿੱਚ ਤੁਹਾਨੂੰ ਕਹਿਣਾ ਚਾਹੁੰਦਾ ਵਾਂ ਕਿ ਇਸ ਦਰਬਾਰ ਦੇ ਨਾਲ ਵੱਧ ਤੋਂ ਵੱਧ ਜੁੜੋ। ਤੁਹਾਡੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਨੋਕਾਮਨਾ ਹੈ ਤਾਂ ਉਹ ਇੱਥੇ ਆ ਕੇ ਪੂਰਨ ਜ਼ਰੂਰ ਜ਼ਰੂਰ ਹੁੰਦੀ ਏ। ਤੁਹਾਡੇ ਸਰੀਰਕ ਰੋਗ ਜਿਹੜੇ ਆ ਉਹ ਇੱਥੇ ਆਣ ਕੇ ਕੱਟੇ ਜਾਂਦੇ ਨੇ। ਜੇਕਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਐਸੀ ਪ੍ਰੋਬਲਮ ਹੈ ਜਿਹਦੇ 'ਚ ਤੁਹਾਡੀ ਔਲਾਦ ਦੇ ਵਿੱਚ ਵਿਘਨ ਪੈਂਦੇ ਪਏ ਨੇ, ਤੇ ਉਹਦੇ ਵਾਸਤੇ ਵੀ ਤੁਸੀਂ ਇੱਥੇ ਆ ਕੇ ਇਸ਼ਨਾਨ ਕਰਕੇ ਤੇ ਦਰਬਾਰ ਦੇ ਉੱਤੇ ਜਿਹੜਾ ਆ ਮੱਥਾ ਟੇਕ ਸਕਦੇ ਹੋ ਤੇ ਮੱਥਾ ਟੇਕ ਕੇ ਜਿਹੜਾ ਆ ਆਪਣੀ ਮਨੋਕਾਮਨਾ ਪੂਰੀ ਕਰਕੇ ਆਪਣੀ ਇੱਛਾ ਪੂਰਨੀ ਵਾਸਤੇ ਇੱਥੇ ਦਰਬਾਰ ਤੇ ਆ ਸਕਦੇ ਹੋ। ਨਾਲ ਦੀ ਨਾਲ ਜਿਹੜਾ ਕਿ ਤੁਹਾਨੂੰ ਦੱਸਿਆ ਕਿ ਇੱਥੇ ਅਜੇ ਕੰਮ ਚੱਲ ਰਿਹਾ ਆ, ਉਹਦੇ ਵਾਸਤੇ ਜਿਹੜਾ ਆ ਤੁਸੀਂ ਦਰਬਾਰ ਤੇ ਆ ਕੇ ਆਪਣੀ ਸੇਵਾ, ਆਪਣੀ ਸਰਧਾ ਦੇ ਨਾਲ ਸੇਵਾ ਕਰ ਸਕਦੇ ਹੋ। ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਦਰਬਾਰ ਨੂੰ ਜ਼ਰੂਰਤ ਆ। ਬਾਬਾ ਜੀ ਦਾ ਜੇਕਰ ਤੁਸੀਂ ਦੂਰ ਨੇੜੇ ਬੈਠੇ ਹੋ ਤੇ ਬਾਬਾ ਜੀ ਦੇ ਦਰਬਾਰ ਤੇ ਜੇਕਰ ਤੁਸੀਂ ਕੋਈ ਵੀ ਤਰ੍ਹਾਂ ਦਾ ਕੋਈ ਵੀ ਮਾਇਆ ਭੇਟ ਕਰਨਾ ਚਾਹੁੰਦੇ ਹੋ ਤੇ ਮਹਾਰਾਜ ਜੀ ਦਾ ਜਿਹੜਾ ਆ ਗੂਗਲ ਪੇ ਨੰਬਰ ਜਿਹੜਾ ਇੱਥੋਂ ਦਾ ਦਰਬਾਰ ਦਾ ਉਹ ਤੁਹਾਨੂੰ ਦੇ ਦਿੰਨੇ ਆ, ਜਿਹਦੇ 'ਚ ਤੁਸੀਂ ਆਪਣਾ ਘਰ ਬੈਠੇ ਜਿਹੜੀ ਇਹ ਸੇਵਾ ਭੇਜ ਕੇ ਤੇ ਦਰਬਾਰ ਦੇ ਉੱਤੇ ਹਾਜ਼ਰੀ ਲਵਾ ਸਕਦੇ ਹੋ। ਤੁਹਾਨੂੰ ਸਾਡਾ ਇਹ ਵੀਡੀਓ ਕਿਵੇਂ ਦਾ ਲੱਗਾ, ਤੁਹਾਨੂੰ ਸਾਡੇ ਇਸ ਤਰ੍ਹਾਂ ਦੇ ਜਿਹੜੇ ਵੀਡੀਓ ਨੇ ਕਿਵੇਂ ਦੇ ਲੱਗ ਰਹੇ ਨੇ, ਕਮੈਂਟ ਜ਼ਰੂਰ ਕਰਿਓ, ਲਾਈਕ ਕਰਿਓ ਤੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹਰ ਬੰਦਾ ਜਿਹੜਾ ਇੱਥੇ ਆ ਕੇ ਜਿਹੜਾ ਆ ਦਰਬਾਰ ਤੇ ਨਤਮਸਤਕ ਹੋ ਸਕੇ ਤੇ ਆਪਣੀਆਂ ਮਨੋਕਾਮਨਾ, ਆਪਣੀਆਂ ਇੱਛਾਵਾਂ ਨੂੰ ਪੂਰਨ ਕਰ ਸਕੇ। ਬਣੇ ਰਹੋ ਇਸੇ ਤਰ੍ਹਾਂ DPC Punjabi ਦੇ ਉੱਤੇ। ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ ਰਕੇਸ਼ ਕੁਮਾਰ ਦੇ ਨਾਲ।